ਕੱਲ ਮਿਤੀ 8 9 2025 ਨੂੰ ਥਾਣਾ ਸਦਰ ਬਟਿੰਡਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਗਿਰਕਲਾ ਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਅੱਡੇ ਤੇ ਖੜੀ ਸੀ ਤੇ ਉਹਦਾ ਮਰਡਰ ਕਰਤਾ ਹੈ ਤਾਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਲੜਕੀ ਦੀ ਉੱਥੇ ਦੀ ਜਿਹੜੀ ਉਹਦੀ ਡੈੱਡ ਬਾਡੀ ਜਿਹੜੀ ਹੈਗੀ ਉਹ ਪਈ ਸੀਗੀ ਤੇ ਉਹਦਾ ਜਿਹੜਾ ਬੱਚਾ ਸੀ ਆਂ ਕਰੀਬ 1.5 ਤੋਂ 2 ਸਾਲ ਦੀ ਬੇਟੀ ਹੈ ਉਹਦੀ ਲੜਕੀ ਦੀ ਜਸ਼ਮਨਦੀਪ ਕੌਰ ਦੀ ਤੇ ਉਹ ਜਿਹੜੀ ਹੈਗੀ ਉਹ ਵੀ ਇੰਜਰਡ ਕਰ ਦਿੱਤੀ ਗਈ ਹੈ ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉਥੇ ਸਿਵਲ ਹਸਪਤਾਲ ਦਾਖਲ ਕਰਾਇਆ ਬਠਿੰਡਾ ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਹੋ ਗਈ ਕੱਲੇ ਤਾਂ ਫਿਰ ਅਸੀਂ ਉਹਦੇ ਉਹ ਆਧਾਰ ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹੁਰਾ ਹੈਗਾ ਉਹਦੇ ਭਾਨਜੀ ਉਹਦੇ ਬਿਆਨ ਤੇ ਜਿਹੜਾ ਹੈਗਾ ਮਕਦਮਾ ਜਿਹੜਾ ਹੈਗਾ ਮਰਡਰ ਦਾ ਕੱਲ 7:30 ਬਠਿੰਡਾ ਚ ਸੀ ਦਰਜ ਕਰ ਲਿਆ ਗਿਆ ਮਕਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਅ ਕੱਲ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਫੜ ਲਿਆ ਗਿਆ ਹੈ ਜਿਹੜਾ ਰਾਜਵੀਰ ਸਿੰਘ ਰਾਜਾ ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਮਕਦਮਾ ਦਰਜ ਕਰਾਇਆ ਸੀਗਾ ਇੱਕ ਰਾਜੇ ਦੇ ਖਿਲਾਫ ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ ਜਿਹਦੇ ਚ ਇੱਕ ਦੋਸ਼ੀ ਅਸੀਂ ਗ੍ਰਫਤਾਰ ਕਰ ਲਿਆ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਰਸੀ ਵਿਰਕਲਾਂ ਨੂੰ ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਈ ਦੇ ਨਾਲ ਹਸਿਆਰ ਨਾਲ ਜਿਹੜਾ ਉਹਨੇ ਮਰਡਰ ਕੀਤਾ ਸੀ ਸਰਵ ਵਿੱਚ ਮਾਰੀ ਸੀ ਕਈ ਉਹ ਵੀ ਅਸੀਂ ਬਰਾਮਦ ਕਰ ਲਈ ਗਈ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ ਕਾਰਨ ਕੀ ਸੀ ਕਾਰਨ ਕੀ ਸੀ ਕਾਰਨ ਇਹ ਹੈ ਜੀ ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੇ ਨੰਬਰਦਾਰ ਦੀ ਲੜਕੀ ਹੈ ਇਹ ਇੰਟਰ ਕਾਸਟ ਜਿਹੜਾ ਹੈਗਾ ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਔਰ ਫਰਮਨਦੀਪ ਸ਼ਰਮਾ ਦੇ ਨਾਲ ਜਿਹੜਾ ਉਹਦੇ ਭਾਨ ਦਾ ਲੜਕਾ ਹੈ ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਆ ਪ੍ਰੋਡਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ ਉਹ ਇਸ ਗੱਲ ਦੀ ਰੰਜਿਸ਼ ਸੀਗੀ ਇਸੇ ਕਰਕੇ ਜਿਹੜਾ ਆਏਗਾ ਉਹਨਾਂ ਦਾ ਉਹ ਮਰਡਰ ਕੀਤਾ ਆ ਉਹਦੀ ਲੜਕੀ ਦਾ